ਨਾਮ ਹੈ ਮਤਲਬ ਲਿਸਟ 'ਚ?
ਹਾਂਜੀ, ਮੇਰਾ ਵੀ ਨਾਮ ਜੀ।
ਠੀਕ ਹੈ। ਜੇ ਮਤਲਬ ਗੱਲ ਕਰੀਏ ਆਪਾਂ, ਜੇ ਫੈਕਟਰੀ ਨੇ ਇਹੀ ਕੋਸ਼ਿਸ਼ ਕੀਤੀ ਵੀ ਤੁਹਾਨੂੰ ਭੇਜਾਂਗੇ, ਤਾਂ ਫਿਰ ਤੁਹਾਡਾ ਅਗਲਾ ਫੈਸਲਾ ਕੀ ਹੋਊ?
ਸਰ, ਸਾਡਾ ਅੱਗਾ ਅੱਗੇ ਇਹੀ ਫੈਸਲਾ, ਦੇਖੋ ਜੀ, ਮੇਰੇ ਵੀ ਘਰ ਦੀਆਂ ਮਜਬੂਰੀਆਂ ਨੇ, ਅਸੀਂ ਉਰੇ ਜਿੰਨੇ ਵੀ ਵਰਕਰ ਕਰਦੇ ਹਾਂ ਕੰਮ ਸਰ, ਹਰ ਇੱਕ ਦੀ ਆਪੋ ਆਪਣੀ ਮਜਬੂਰੀਆਂ ਨੇ ਤੇ ਇਹ ਸਾਡੇ ਨਾਲ ਜ਼ਬਰਦਸਤੀ ਕਰ ਰਹੇ ਨੇ।
ਹੂੰ।
ਅਸੀਂ ਨਹੀਂ ਜਾਣਾ ਚਾਹੁੰਦੇ। ਜਿਹੜਾ ਸਾਡਾ ਸਮਝੌਤੀ ਵਾਲਾ ਲੈਟਰ ਸੀ, ਉਹਦੇ ਵਿੱਚ ਇਹੀ ਸਾਈਨ ਹੋਏ ਹੋਏ ਸੀਗੇ ਵੀ ਸਾਡੀ ਜੇ ਸਾਡੀ ਸਹਿਮਤੀ, ਅਸੀਂ ਤਾਂ ਹੀ ਉੱਥੇ ਜਾਵਾਂਗੇ। ਅਸੀਂ ਬਿਨਾਂ ਸਹਿਮਤੀ ਤੋਂ ਅਸੀਂ ਉੱਥੇ ਨਹੀਂ ਜਾ ਸਕਦੇ।
ਪਰ ਪਰ ਤੁਹਾਨੂੰ ਪਤਾ ਵੀ ਤੁਸੀਂ ਲੈਟਰ ਦੇ ਉੱਪਰ ਸਾਈਨ ਕੀਤੇ, ਕਿਉਂ ਕੀਤੇ, ਜਦੋਂ ਉੱਪਰ ਇਹਦੇ ਉੱਪਰ ਲਿਖਿਆ ਹੋਇਆ ਸੀਗਾ ਵੀ ਤੁਹਾਨੂੰ ਅਸੀਂ ਕਿਤੇ ਭੇਜ ਸਕਦੇ ਹਾਂ?
ਨਹੀਂ ਨਹੀਂ ਸਰ, ਉਹ ਸਾਡੀ ਸਹਿਮਤੀ ਨਾਲ ਹੈ ਵੀ ਜੇ ਅਸੀਂ ਚਾਹਾਂਗੇ ਤਾਂ ਅਸੀਂ ਉੱਥੇ ਜਾ ਸਕਦੇ ਹਾਂ।
ਨਹੀਂ, ਮੈਂ ਖੁਦ ਪੜ੍ਹਿਆ ਉਹਦੇ ਵਿੱਚ ਵੀ ਤੁਸੀਂ ਸਾਈਨ ਕਿਉਂ ਕੀਤੇ, ਤੁਹਾਨੂੰ ਪਤਾ ਇਸ ਚੀਜ਼ ਬਾਰੇ?
ਨਹੀਂ ਨਹੀਂ ਸਰ, ਇੱਦਾਂ ਨਹੀਂ ਵੀ ਭਰੋਸੇ ਤੇ ਸੀ ਸਰ ਉਹ ਤਾਂ ਨਾ।
ਮਤਲਬ ਤੁਸੀਂ ਤੁਹਾਨੂੰ ਭਰੋਸੇ 'ਚ ਲੈ ਕੇ ਸਾਈਨ ਕਰਾ ਲਿਆ ਗਿਆ, ਪਰ ਮਤਲਬ ਤੁਹਾਨੂੰ ਇਹ
ਹਾਂ, ਸਾਡੇ ਨਾਲ ਜ- ਹਾਂ ਸਰ, ਅਸੀਂ ਜਾਣਾ ਹੀ ਨਹੀਂ ਚਾਹੁੰਦੇ ਉੱਥੇ ਨਾ ਜੀ।
ਠੀਕ ਹੈ,
ਸਾਡੀ ਬਦਲੀ ਉਹਦੇ ਵਿੱਚ ਇੱਦਾਂ ਲਿਖਿਆ ਹੋਇਆ ਸੀਗਾ ਵੀ ਜੇ ਅਸੀਂ ਚਾਹਾਂਗੇ ਤਾਂ ਅਸੀਂ ਉੱਥੇ ਜਾ ਸਕਦੇ ਹਾਂ, ਵੀ ਸਾਡੀ ਸਹਿਮਤੀ ਨਹੀਂ ਇਹਦੇ ਵਿੱਚ ਹੈਗੀ ਹੁਣ।
ਠੀਕ ਹੈ।
ਜੇ ਸਾਡੀ ਸਹਿਮਤੀ ਹੋਊ ਤਾਂ ਹੀ ਅਸੀਂ ਉੱਥੇ ਜਾਵਾਂਗੇ, ਤਾਂ ਸਾਡੇ ਨਾਲ ਅਣਸਹਿਮਤੀ ਦੇ ਨਾਲ ਹੀ ਸਾਨੂੰ ਉੱਥੇ ਭੇਜਿਆ ਜਾ ਰਿਹਾ। ਹੁਣ ਸਾਡੇ ਨਾਲ ਸਰ ਉੱਥੇ ਕੁਝ ਵੀ ਹੋ ਸਕਦਾ ਨਾ, ਸਾਨੂੰ ਕੀ ਪਤਾ, ਸਾਨੂੰ ਕਹਿ ਕੇ ਝਾਰਖੰਡ ਸਾਨੂੰ ਕਿਧਰੇ ਹੋਰ ਭੇਜ ਦੇਣ ਇਹ, ਸਾਡੇ ਨਾਲ ਤਾਂ ਕੁਝ ਵੀ ਹੋ ਸਕਦਾ।
ਤੁਹਾਨੂੰ ਪਹਿਲਾਂ ਪਤਾ ਸੀ ਵੀ ਇਹਨਾਂ ਦੇ ਪਲਾਂਟ ਹੋਰ ਵੀ ਹੈਗੇ ਕਿਤੇ?
ਤੇ ਨਹੀਂ ਸਰ, ਕੁਝ ਗੱਲ ਤਾਂ ਕਰਦੇ ਸੀ ਪਰ ਸਾਨੂੰ ਪਤਾ ਨਹੀਂ ਸੀ, ਪੱਕਾ ਫਾਈਨਲ ਨਹੀਂ ਸੀਗਾ ਸਰ।
ਤੁਸੀਂ ਇਸ ਕਰਕੇ ਸਾਈਨ ਕਰਦੇ ਹੋਵੋਗੇ ਵੀ ਸ਼ਾਇਦ ਨਾ ਹੋਣ।
ਨਹੀਂ ਸਰ, ਸਾਈਨ ਸੂਨ ਕੁਝ ਨਹੀਂ ਹੋਏ ਹੈਗੇ, ਸਾਈਨ ਤਾਂ ਉਹਦੇ ਉੱਪਰ ਕੋਈ ਨਹੀਂ ਹੋਈ ਸਾਡੇ, ਸਾਈਨ ਨਹੀਂ ਕਰ ਕੀਤੇ ਸਰ ਅਸੀਂ ਨੇ ਉਹਦੇ ਉੱਪਰ, ਕਿਉਂਕਿ ਉਹ ਉਹਦੇ ਉੱਪਰ ਇੱਦਾਂ ਲਿਖਿਆ ਹੋਇਆ ਸੀ ਵੀ ਜੇ ਅਸੀਂ ਚਾਹਾਂਗੇ ਤਾਂ ਸਾਡੀ ਸਹਿਮਤੀ ਨਾਲ ਹੀ ਅਸੀਂ ਉੱਥੇ ਜਾ ਸਕਦੇ ਹਾਂ, ਨਾ ਕਿ ਇਹਨਾਂ ਕੰਪਨੀ ਦੇ ਮਾਲਕ ਦੀ ਸਹਿਮਤੀ ਨਾਲ ਨਹੀਂ।
ਠੀਕ ਠੀਕ ਹੈ।
ਅਸੀਂ ਆਪਦੀ ਸਹਿਮਤੀ ਨਾਲ ਉੱਥੇ ਜਾ ਸਕਦੇ ਹਾਂ। ਜੇ ਸਾਨੂੰ ਲੋੜ ਹੈ ਜਾਂ ਸਾਨੂੰ ਕੁਝ ਵੀ ਹੈ, ਜੇ ਸਾਡੀ ਸਹਿਮਤੀ ਹੋਊਗੀ, ਸਾਡੇ ਘਰ ਪਰਿਵਾਰ ਵਾਂਗ ਸਰਦਾ ਹੋਊਗਾ ਤਾਂ ਅਸੀਂ ਜਾ ਸਕਦੇ ਹਾਂ। ਜੇ ਨਹੀਂ ਵੀ ਸਰਦਾ ਸੀ ਤਾਂ ਵੀ ਨਹੀਂ ਅਸੀਂ ਜਾ ਸਕਦੇ। ਅਸੀਂ ਕਿਉਂ ਜਾਈਏ ਜੀ? ਅਸੀਂ ਇੱਥੋਂ ਦੀ ਜੰਮੇ ਪਲੇ ਹਾਂ, ਸਾਡੀ ਧਰਤੀ, ਅਸੀਂ ਆਪਣੀ ਧਰਤੀ ਛੱਡ ਕੇ ਅਸੀਂ ਹੋਰ ਕਿਤੇ ਕਿਉਂ ਜਾਈਏ? ਨਾਲ ਉੱਥੇ ਸਾਨੂੰ ਤਨਖਾਹ ਕਿੰਨੀ ਦੇ ਰਹੇ ਨੇ? ਸੋਲਾਂ ਹਜ਼ਾਰ ਰੁਪਈਆ। ਅਸੀਂ ਕਿਉਂ ਜਾਵਾਂਗੇ ਸਰ? ਚਾਹੇ ਸਾਨੂੰ ਪੰਜਾਹ ਹਜ਼ਾਰ ਦੇ ਦੇ, ਅਸੀਂ ਤਾਂ ਤਾਂ ਵੀ ਨਹੀਂ ਉੱਥੇ ਜਾਣਾ ਚਾਹੁੰਦੇ। ਅਸੀਂ ਕਿਉਂ ਜਾਵਾਂਗੇ? ਸਾਡੇ ਇੱਥੇ ਏਮ ਖੇਮ ਹੋ ਗਈ ਕਿ ਕੰਪਨੀ ਜਾਂ ਸਟਾਫ ਜਾਂ ਮੈਨੇਜਮੈਂਟ ਇਹਦੀ ਜ਼ਿੰਮੇਵਾਰੀ ਲੈਂਦਾ ਮਾਲਕ।
ਜਿਹੜੇ ਜਾਣਾ ਚਾਹੁੰਦੇ ਨੇ ਉਹ ਜਾ ਸਕਦੇ ਨੇ। ਉਹਨਾਂ ਨੇ ਮੀਡੀਆ ਦੇ ਸਾਹਮਣੇ ਗੱਲ ਬਿਆਨ ਦਿੱਤੇ ਨੇ ਵੀ ਹਾਂ ਅਸੀਂ ਜਾਵਾਂਗੇ, ਉਹਨਾਂ ਨੂੰ ਕਿਉਂ ਨਹੀਂ ਭੇਜ ਰਹੇ? ਅਸੀਂ ਯੂਨੀਅਨ ਦੇ ਬੰਦੇ ਹੀ ਛੇ ਛੇ ਜਾਣੇ ਟਾਰਗੇਟ ਕਰ ਰਹੇ ਹਾਂ, ਹੋਰ ਕੋਈ ਨਹੀਂ ਕੀਤੇ।
ਮਤਲਬ ਤੁਹਾਨੂੰ ਤਾਂ ਟਾਰਗੇਟ ਕੀਤਾ ਜਾ ਰਿਹਾ ਵੀ ਤੁਸੀਂ ਯੂਨੀਅਨ ਦੇ ਵਿੱਚ ਅੱਗੇ ਹੋ ਕੇ ਲੜਾਈ ਲੜਦੇ ਹੋ।
ਵੀ ਅਸੀਂ ਸਾਡੀ ਯੂਨੀਅਨ ਤੋੜਨਾ ਚਾਹੁੰਦੇ ਨੇ। ਹਾਂ ਸਰ, ਅਸੀਂ ਸੰਘਰਸ਼ ਕਰਦੇ ਹਾਂ, ਅਸੀਂ ਕ੍ਰਾਂਤੀਕਾਰੀ ਲੋਕ ਹਾਂ, ਠੀਕ ਹੈ, ਅਸੀਂ ਹੱਕਾਂ ਸੱਚਾਂ ਦੇ ਨਾਲ ਲੜਨ ਵਾਲੇ ਹਾਂ। ਉਹਨਾਂ ਵਾਂਗੂ ਨਹੀਂ ਹੈਗੇ ਕਿ ਅਸੀਂ ਦੱਲੇ ਬੈਠੇ ਆਂਗੇ ਵੀ ਹੱਥ ਤੇ ਹੱਥ ਰੱਖ ਕੇ ਬੈਠੇ ਰਹਾਂਗੇ।
ਠੀਕ ਹੈ।
ਹਾਂਜੀ।
ਭਾਈ ਜੀ, ਤੁਹਾਡੇ ਨਾਲ ਜਥੇਬੰਦੀਆਂ ਦੀ ਗੱਲ ਕਰੀਏ ਜੇ, ਕਿੰਨੀਆਂ ਜਥੇਬੰਦੀਆਂ ਤੁਹਾਡੀ ਸਮਰਥਨ ਤੇ ਨੇ?
ਸਾਡੇ ਨਾਲ ਜੀ ਸਾਰੀਆਂ ਜਥੇਬੰਦੀਆਂ ਸਮਰਥਨ 'ਚ ਨੇ ਜੀ, ਜਿਵੇਂ ਭਾਰਤੀ ਗ੍ਰਾਂ ਹੋ ਗਈ ਤੇ ਏਟਕ ਹੋ ਗਈ, ਸਾਰੀਆਂ ਭਾਰਤੀ ਜਥੇਬੰਦੀਆਂ ਸਾਡੇ ਨਾਲ ਨੇ ਜੀ, ਸਾਡੀ ਹਮਾਇਤ ਤੇ ਜੀ।
ਠੀਕ ਹੈ। ਹੂੰ ਹੂੰ ਠੀਕ ਹੈ। ਹੂੰ
ਜੇ ਸਾਡੀ ਨਾ ਕੋਈ ਸੁਣਵਾਈ ਹੋਈ ਤਾਂ ਅਸੀਂ ਡਟ ਕੇ ਕ- ਕਰਾਂਗੇ, ਸੰਘਰਸ਼ ਕਰਾਂਗੇ।
ਤੁਹਾਡਾ ਵੀ ਨਾਮ ਉਹਦੇ ਵਿੱਚ ਲਿਸਟ 'ਚ?
ਹਾਂਜੀ ਹਾਂਜੀ।
ਮਤਲਬ ਤੁਹਾਨੂੰ ਵੀ ਭੇਜਣ ਦੀ ਤਿਆਰੀ ਹੈ?
ਹਾਂਜੀ, ਤੇ ਸਾਡੀਆਂ ਮਜਬੂਰੀਆਂ ਨੇ ਜੀ, ਇਕੱਲੇ ਇਕੱਲੇ ਜਾਣੇ, ਅਸੀਂ ਜਾ ਨਹੀਂ ਸਕਦੇ ਜੀ। ਸਾਨੂੰ ਧੱਕੇ ਨਾਲ ਸਾਡਾ ਗੇਟ ਬੰਦ ਕਰਤਾ ਜੀ, ਕਹਿੰਦੇ ਤੁਸੀਂ ਨਾ ਆ ਕੇ ਤੁਹਾਡਾ ਗੇਟ ਬੰਦ ਕਰ ਦਾਂਗੇ ਜੀ।
ਹੂੰ ਹੂੰ ਅੱਛਾ, ਹੁਣ ਤੁਹਾਡੀ ਐਂਟਰੀ ਅੰਦਰ ਹੋਈ ਨਹੀਂ?
ਹਾਂ ਜੀ। ਹੋਈ ਨਹੀਂ, ਗੇਟ ਬੰਦ ਕਰਤਾ ਜੀ ਸਾਡਾ।
ਠੀਕ, ਕਦੋਂ ਤੋਂ ਬਾਹਰ ਹੋ?
ਅਸੀਂ ਚਾਰ ਤਰੀਕ ਤੋਂ ਬਾਹਰ ਹਾਂ ਜੀ।
ਚਾਰ ਤਰੀਕ ਤੋਂ ਬਾਹਰ।
ਹਾਂ ਜੀ।
ਠੀਕ ਹੈ ਜੀ। ਪ੍ਰਧਾਨ ਜੀ, ਇੱਕ ਤਾਂ ਇਹ ਜਾਣਕਾਰੀ ਸਾਂਝੀ ਕਰ ਦਿਓ ਵੀ ਜਿਹੜੇ ਫੈਕਟਰੀ ਦੇ ਮੁਲਾਜ਼ਮ ਸੀਗੇ ਜਿਨ੍ਹਾਂ ਦੀ ਬਦਲੀਆਂ ਕੀਤੀਆਂ ਗਈਆਂ ਸੀ, ਉਹ ਪ੍ਰੋਸੈਸ ਕਿੱਥੇ ਖੜਾ ਹੁਣ?
ਜੀ, ਪ੍ਰੋਸੈਸ ਤਾਂ ਬਾਈ ਜੀ ਉੱਥੇ ਹੀ ਖੜ੍ਹਾ।
ਠੀਕ ਹੈ।
ਹਾਂ, ਹੁਣ ਅਸੀਂ ਮਤਲਬ ਪਹਿਲਾਂ ਇਹਨਾਂ ਦੇ ਮਤਲਬ ਉਹ ਵੈਸੀ ਗੱਲ ਪਾਈ ਤੀ ਵੀ ਮਤਲਬ ਭੇਜਦੇ ਨਹੀਂ ਹੈਗੇ ਅਸੀਂ, ਅਤੇ ਹੁਣ ਹੁਣ ਉਹ ਨਾ ਉਹ ਗੱਲ ਇਹਨਾਂ ਨੇ ਲਾਈਨ ਚੱਕ ਲਈ ਵੀ ਹੁਣ ਸਾਡੇ ਛੇ ਬੰਦੇ ਦੀ ਬਦਲੀ ਝਾਰਖੰਡ ਕਰ ਰਹੇ ਨੇ।
ਠੀਕ ਹੈ। ਹੂੰ ਠੀਕ ਹੈ।
ਅਤੇ ਇੱਥੇ ਹੁਣ ਦੇਖੋ ਪਾਣੀ ਕਿੱਥੇ, ਪਾਣੀ ਗੰਧਲਾ ਇੱਥੇ ਸਾਡਾ ਸਾਡੇ ਏਰੀਏ 'ਚ ਹੋ ਰਿਹਾ, ਬਿਮਾਰੀਆਂ ਸਾਡੇ ਏਰੀਏ 'ਚ ਪਿੰਡ ਨੂੰ ਲੱਗ ਰਹੀਆਂ ਨੇ।
ਹੂੰ ਹੂੰ
ਘੱਟੋ ਘੱਟ ਘੱਟੋ ਘੱਟ ਸੱਤ ਸੱਤ ਮਰੀਜ਼ ਨੇ ਇੱਥੇ ਕੈਂਸਰ ਦੇ, ਉਹ ਲੋਕਾਂ ਨੂੰ ਪਤਾ ਨਹੀਂ।
ਹੂੰ ਹੂੰ
ਕਿਉਂਕਿ ਅਸੀਂ ਲੋਕਾਂ ਨੂੰ ਵੀ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਤੁਸੀਂ ਵੀ ਜਾਗੋ। ਅਸੀਂ ਇਹ ਨਹੀਂ ਕਹਿੰਦੇ ਵੀ ਕਿਸੇ ਦਾ ਰੁਜ਼ਗਾਰ ਬੰਦ ਹੁੰਦਾ, ਪਰ ਜਿਹੜਾ ਉਹ ਅਸੀਂ ਕਮਾ ਕੇ, ਮੇਰੇ ਡੈਡੀ ਨੂੰ ਖੁਦ ਕੈਂਸਰ ਸੀਗਾ ਦੋ ਹਜ਼ਾਰ ਅੱਠ ਤੋਂ, ਕਾਫੀ ਟਾਈਮ ਉਹ ਉਹਨਾਂ ਦਾ ਮੈਂ ਇਲਾਜ ਕਰਵਾਇਆ।
ਹੂੰ ਹੂੰ ਹੂੰ
ਅਤੇ ਅਤੇ ਇਹ ਲੋਕ ਇਹ ਕਹਿੰਦੇ ਨੇ ਵੀ ਫੈਕਟਰੀ ਬੰਦ ਹੋ ਜੂ, ਕਿਸੇ ਦਿਨ ਲੋਕ ਹੀ ਇੱਥੇ ਇਕੱਠੇ ਹੋਣਗੇ ਵੀ ਯਾਰ ਉਹਨੂੰ ਬੰਦ ਹੋਣੀ ਚਾਹੀਦੀ ਹੈ, ਫਿਰ ਰੁਜ਼ਗਾਰ ਕਿੱਧਰ ਜਾਊਗਾ?
ਹੂੰ ਹੂੰ ਠੀਕ ਹੈ।
ਮੈਂ ਇਹ ਕਹਿਣਾ ਵੀ ਦੇਖੋ, ਚਲੋ ਰੁਜ਼ਗਾਰ ਠੀਕ ਹੈ, ਪਰ ਕਿਸੇ ਦੇ ਬੱਚੇ ਨੂੰ, ਕਿਸੇ ਦੇ ਬਜ਼ੁਰਗ ਨੂੰ, ਕਿਸੇ ਦੀ ਮਾਤਾ ਨੂੰ ਕੈਂਸਰ ਦਾ ਮਰੀਜ਼ ਨਾ ਬਣਿਆ ਬਣਿਆ ਜਾਵੇ।
ਹੂੰ ਜਿਵੇਂ ਕਿ ਬਦਲੀਆਂ ਕੀਤੀਆਂ ਗਈਆਂ ਸੀ, ਛੇ ਮਜ਼ਦੂਰਾਂ ਦੀਆਂ ਬਦਲੀਆਂ ਕੀਤੀਆਂ ਗਈਆਂ ਸੀ, ਅਸੀਂ ਉਹਨਾਂ ਨੂੰ ਫੈਕਟਰੀ ਨੂੰ ਅਸੀਂ ਵੀ ਸਾਡੇ ਵੱਲੋਂ ਵੀ ਗੱਲਬਾਤ ਹੋਈ ਸੀ ਵੀ ਤੁਸੀਂ ਇਹਨਾਂ ਦੀਆਂ ਬਦਲੀਆਂ ਜਿਹਦੀਆਂ ਮਜਬੂਰੀ ਹੈ, ਮਤਲਬ ਤੁਸੀਂ ਉਹਨਾਂ ਨੂੰ ਕਿਉਂ ਭੇਜ ਰਹੇ ਹੋ, ਤੇ ਉਹਦੇ ਵਿੱਚ ਕੋਈ ਬਦਲੀ ਉਹਨਾਂ ਨੇ ਕੈਂਸਲ ਕੀਤੀ ਸੀ?
ਹਾਂਜੀ,
ਖਬਰ ਲੱਗਣ ਤੋਂ ਬਾਅਦ ਕੋਈ ਗੱਲਬਾਤ ਹੋਈ ਹੋਵੇ?
ਉਹ ਤਾਂ ਕੈਂਸਲ ਕੈਂਸਲ ਹੋਈਆਂ ਨੇ ਜੀ ਦੋ, ਤੇ ਉਹਨੇ ਉਹਦੀ ਨਾ ਮੈਡਮ ਹੈਂਡੀਕੈਪਟ ਹੈ ਅਤੇ ਉਹ ਉਹ- ਉਹਦਾ ਨਾਮ ਸੀਗਾ, ਅਤੇ ਇੱਕ ਮੁੰਡੇ ਦਾ ਮਤਲਬ ਸਾਡਾ ਵਰਕਰ ਹੈ ਜਿਹੜਾ, ਉਹਦਾ ਬੇਟਾ ਸਵਰਗਵਾਸ ਹੋ ਗਿਆ, ਉਹਦੀ ਕੈਂਸਲ ਕਰੀ ਹੈ।
ਹੂੰ ਹੂੰ ਹੂੰ
ਮਤਲਬ ਕੈਂਸਲ ਐ ਨਹੀਂ ਕਰੀ ਵੀ ਇਹਨੂੰ ਭੇਜਦੀ ਨਹੀਂ, ਵੀ ਅਸੀਂ ਕੁਛ ਟਾਈਮ ਬਾਅਦ ਇਹਨਾਂ ਨੂੰ ਫਿਰ ਸ਼ਿਫਟ ਕਰ ਦਾਂਗੇ, ਫੇਰ ਕਰ ਦਾਂਗੇ, ਕਰਨਗੇ ਜ਼ਰੂਰ ਜੀ।
ਅੱਛਾ, ਵੀ ਕਹਿੰਦੇ ਫਿਰ ਸ਼ਿਫਟ ਕਰਾਂਗੇ, ਪਰ ਕਹਿੰਦੇ ਕਰਾਂਗੇ ਸ਼ਿਫਟ, ਮਤਲਬ ਕੋਈ ਗੱਲਬਾਤ ਮੰਨੀ ਨਹੀਂ ਗਈ ਕਹਿਣ ਤੋਂ ਭਾਵ ਹੈ।
ਕੋਈ ਨਹੀਂ ਮੰਨੀ ਗਈ ਜੀ। ਹੁਣ ਐਸ ਐਸ ਓ ਸਰ ਸਰ ਵੀ ਆਏ ਤੇ ਉੱਥੇ ਉਹਨਾਂ ਨੇ ਸਾਨੂੰ ਮਤਲਬ ਇੱਕ ਵਜੇ ਤੱਕ ਰੋਕ ਕੇ ਰੱਖਿਆ ਵੀ ਇੱਕ ਵਜੇ ਤੱਕ ਆਪਾਂ ਐਂ ਮਸਲਾ ਹੱਲ ਕਰ ਦਿੰਦੇ ਹਾਂ।
ਹੂੰ ਠੀਕ ਹੈ।
ਪਰ ਇਹ ਜਿਹੜਾ ਮਤਲਬ ਜਿਹੜਾ ਮੈਨੇਜਰ ਹੈ, ਇਹ ਇਹਨੂੰ ਪਤਾ ਨਹੀਂ ਕਿਹਦੀ ਸ਼ਹਿ ਹੈ, ਪਤਾ ਨਹੀਂ ਸਰਕਾਰ ਦੀ ਸ਼ਹਿ ਹੈ, ਪਤਾ ਨਹੀਂ, ਆਪਾਂ ਕੁਛ ਕਹਿ ਨਹੀਂ ਸਕਦੇ ਵੀ ਕਿਹਦੀ ਸ਼ਹਿ ਹੈ, ਪਰ ਇਹ ਉਹ ਸ਼ਹਿ ਦੇ ਵਿੱਚ ਹੀ ਮੰਨਣਾ ਮੰਨਣਾ ਮੰਨ ਕੇ ਨਹੀਂ ਦਿੰਦਾ ਜੀ।
ਹੂੰ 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 ਜਿਵੇਂ ਕਿ ਤੁਹਾਨੂੰ ਤੁਸੀਂ ਇੱਥੇ ਮੰਡੀ 'ਚ ਖੜੇ ਹੋ, ਤੁਹਾਨੂੰ ਫੈਕਟਰੀ ਦੇ ਨੇੜੇ ਜਾਣ ਨਹੀਂ ਦਿੱਤਾ?
ਨਹੀਂ, ਅਸੀਂ ਤਾਂ ਬਸ ਇੱਕ ਐਸ ਐਸ ਸਰ ਨੇ ਬਾਹਰੋਂ ਤੇ ਉਹ ਰੱਖਤਾ ਸੀ ਨੇ ਪ੍ਰੋਗਰਾਮ, ਹੁਣ ਕੱਲ੍ਹ ਨੂੰ ਸਾਡਾ ਧਰਨਾ ਚੱਲੂਗਾ ਜੀ।
ਠੀਕ ਹੈ।
ਇਹ ਹੋ ਸਕਦਾ ਵੀ ਇਹ ਹੁਣ ਸਾਰੇ ਵਰਕਰ ਐਕਟਿਵ ਨੇ ਤੇ ਇਹ ਹੈ ਨਹੀਂ ਪਤਾ ਮਹੀਨਾ ਚੱਲ ਜੇ, ਦੋ ਮਹੀਨੇ ਚੱਲ ਜਾਣ। ਅਸੀਂ ਮੰਗਾਂ ਜਿਹੜੀ
ਤੁਹਾਡੇ ਮਜ਼ਦੂਰ ਕਿੰਨੇ ਨੇ ਤੁਹਾਡੇ ਨਾਲ ਜੁੜੇ ਜਿਹੜੇ ਜੁੜੇ ਹੋਏ ਨੇ?
ਸਾਡੇ ਤਾਂ ਸੱਠ ਛਿਆਹਠ ਛਿਆਹਠ ਕੁ ਨੇ ਜੀ, ਤੇ ਬਾਕੀ ਸਾਡੇ ਭਾਰਤੀ ਕਿਸਾਨ ਯੂਨੀਅਨ ਵਾਲੇ ਤੇ ਏਟਕ ਹੋ ਗਈ ਤੇ ਪੈਪਸੀਕੋ ਵਾਲੇ ਹੋ ਗਏ ਤੇ ਕ੍ਰਾਂਤੀਕਾਰੀ ਹੋ ਗਈ, ਬਸਪਾ ਹੋ ਗਈ, ਤੇ ਬਹੁਤ ਜਥੇਬੰਦੀਆਂ ਸਾਡੇ ਕੋਲੇ ਪਹਿਲਾਂ ਵੀ ਹਾਜ਼ਰੀ ਲਵਾ ਕੇ ਜਾਂਦੀਆਂ ਰਹੀਆਂ ਨੇ ਤੇ ਹੁਣ ਵੀ ਲਵਾਉਂਦੀਆਂ।
ਹੂੰ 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 ਠੀਕ ਹੈ,
ਸਾਨੂੰ ਦਿਲਾਸਾ ਦਿੱਤਾ, ਕਹਿੰਦੇ ਤੁਸੀਂ ਡਟ ਕੇ ਲੜਾਈ ਲੜੋ, ਅਸੀਂ ਆਪਾਂ ਆਪਾਂ ਤੁਹਾਡੇ ਨਾਲ ਹਾਂ।
ਠੀਕ।
ਇਹ ਅਸਲ 'ਚ ਨਾ ਜਦੋਂ ਇਹ ਯੂਨੀਅਨ ਹੋਂਦ 'ਚ ਨਹੀਂ ਆਈ ਸੀ, ਇਹਨਾਂ ਨਾਲ ਲੁੱਟ ਹੋ ਰਹੀ ਸੀ ਬਹੁਤ ਵੱਡੇ ਲੈਵਲ ਤੇ। ਜਦੋਂ ਜਥੇਬੰਦੀ ਬਣੀ, ਸਿਰਫ ਕਿਰਤ ਕਾਨੂੰਨਾਂ ਦੀ ਅਸੀਂ ਗੱਲ ਕੀਤੀ ਤੇ ਜਿਹੜੇ ਸਰਕਾਰ ਵੀ ਮੰਨਦੀ ਆ ਉਹ ਦਵਾਉਣ ਦੀ ਗੱਲ ਕਰੀ, ਬੜੀ ਮੁਸ਼ਕਲ ਨਾਲ ਮਿਲੇ। ਫਿਰ ਮੈਨੇਜਮੈਂਟ ਨੇ ਰਾਘਪੁਰੀ ਭੇਜਿਆ ਇਹਨਾਂ ਦਾ ਜਿਹੜਾ ਮੈਨੇਜਰ ਹੈ ਵੀ ਯੂਨੀਅਨ ਨੂੰ ਖੰਡਾਉਣ ਵਾਸਤੇ। ਬਸ ਉਹੀ ਚਾਲਾਂ ਚੱਲ ਰਹੇ ਨੇ, ਹਰ ਇੱਕ ਗੱਲ ਤੇ ਕੋਈ ਨਾ ਕੋਈ ਮੁੱਦਾ ਬਣਾਇਆ ਜਾਂਦਾ। ਹਾਲਾਂਕਿ ਹੁਣ ਕੋਈ ਮਸਲਾ ਨਹੀਂ ਇਸ ਤਰ੍ਹਾਂ ਦਾ, ਮਿਨੀ ਵੇਜਨ ਤੇ ਲਾਗੂ ਹੋ ਚੁੱਕਿਆ ਤੇ ਹੁਣ ਇਹਨਾਂ ਨੂੰ ਹਟਾਉਣ ਦੀ ਜਾਂ ਇਹਨਾਂ ਨੂੰ ਭਜਾਉਣ ਦੀਆਂ ਕਹਾਣੀਆਂ ਨੇ। ਇਹਨਾਂ ਨੂੰ ਭਜਾ ਕੇ ਇਹ ਪ੍ਰਵਾਸੀ ਇੱਥੇ ਲਿਆਉਣਾ ਚਾਹੁੰਦੇ ਨੇ, ਜਦ ਕਿ ਸਾਡੇ ਇਹਨਾਂ ਪਿੰਡਾਂ ਦੇ ਵਿੱਚ ਹੀ ਪਾਣੀ ਖਰਾਬ ਹੋ ਰਿਹਾ, ਇੱਥੇ ਬਿਮਾਰੀਆਂ ਪੈਦਾ ਹੋ ਰਹੀਆਂ ਨੇ ਤੇ ਸਾਡੇ ਲੋਕਾਂ ਨੂੰ ਰੁਜ਼ਗਾਰ ਜਿਹੜਾ ਉਹ ਨਹੀਂ ਮਿਲ ਰਿਹਾ, ਤੇ ਇਹਨਾਂ ਨੂੰ ਪੱਟ ਕੇ ਬਹਾਨੇ ਨਾਲ ਹਟਾਉਣ ਦਾ ਹੀ ਕਹਾਣੀ ਹੈ ਇੱਕ, ਇਹ ਬਾਹਰ ਭੇਜਣਾ ਤੇ ਕੱਲ ਨੂੰ ਕੋਈ ਨਫਾ ਨੁਕਸਾਨ ਦਾ ਜ਼ਿੰਮੇਵਾਰੀ ਕੌਣ ਲਊਗਾ ਇਹਦੀ? ਕਿ ਪੰਦਰਾਂ ਹਜ਼ਾਰ 'ਚ ਕੀ ਗੁਜ਼ਾਰਾ ਹੋ ਸਕਦਾ ਬਾਹਰ ਜਾ ਕੇ? ਇਹ ਸਭ ਕੁਝ ਚਾਲਾਂ ਨੇ ਜੀ ਪ੍ਰਵਾਸੀ ਨੂੰ ਇੱਥੇ ਲਿਆਉਣ ਦੀਆਂ ਤੇ ਸਾਡੇ ਬੰਦਿਆਂ ਨੂੰ ਡੱਕਰਨ ਦੀਆਂ, ਜਿਹੜੀਆਂ ਅਸੀਂ ਸਫਲ ਨਹੀਂ ਹੋਣ ਦੇਵਾਂਗੇ। ਭਰਾਤਰੀ ਜਥੇਬੰਦੀ ਤੌਰ ਤੇ, ਏਟਕ ਦੇ ਤੌਰ ਤੇ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ, ਅਸੀਂ ਇਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਖੜਿਆਂਗੇ ਤੇ ਜਿੱਤਾਂਗੇ। ਜਿੱਤਣਾ ਸਾਨੂੰ ਆਉਂਦਾ ਹੈ, ਸਾਡਾ ਪੁਰਾਣਾ ਇਤਿਹਾਸ ਹੈ। ਧੰਨਵਾਦ।
ਪ੍ਰਧਾਨ ਜੀ, ਅੱਜ ਉਹ ਜਿਹੜੇ ਮੁੰਡੇ ਮੁਲਾਜ਼ਮ ਸੀ ਜਿਹਨਾਂ ਦੀਆਂ ਮਤਲਬ ਬਦਲੀਆਂ ਕੀਤੀਆਂ ਗਈਆਂ ਸੀ ਝਾਰਖੰਡ ਦੀਆਂ।
ਮੈਂ ਰਾਮ ਸਿੰਘ ਨਗਲਾ,
ਹਾਂਜੀ,
ਲਹਿਰਾ ਬਲਾਕ ਪ੍ਰੈਸ ਸਕੱਤਰ ਵੀ ਉਗਰਾਹਾਂ ਦਾ। ਮੈਂ ਇਹ ਗੱਲ ਰੱਖਦਾ, ਦਾਅਵੇ ਨਾਲ ਕਹਿੰਦੇ ਆ ਵੀ ਸਾਡੇ ਜਵਾਕਾਂ ਨੂੰ ਰੁਜ਼ਗਾਰ ਨਹੀਂ ਹੈਗਾ। ਇਹ ਬਿਲਕੁਲ ਜਿਹੜੇ ਇਹ ਚਾਰ ਚੁਫੇਰੇ ਨੇ ਇਹ ਬੰਦ ਕਰ ਰਹੇ ਨੇ, ਸਾਡੇ ਨੱਕੇ ਲਾ ਰਹੇ ਨੇ। ਇਸ ਕਰਕੇ ਸਾਡੇ ਬੱਚਿਆਂ ਨੂੰ ਮਜਬੂਰੀ ਹੈ ਵੀ ਅੱਜ ਅੱਠ ਦਸ ਹਜ਼ਾਰ ਤੇ ਨੌਕਰੀ ਕਿਸੇ ਦਾ ਕਿਹੜਾ ਕਰਦਾ ਜਵਾਕ। ਜਦ ਅਸੀਂ ਇਹ ਗੱਲ ਨੂੰ ਇਹ ਕਰਦੇ ਹਾਂ ਵੀ ਇਹ ਸਲਾਮ ਹੈ ਕਿਸੇ ਦਾ ਵੀ ਜਿਹੜੇ ਜਵਾਕ ਜਦ ਸਾਡੇ ਸਾਡੀ ਐਸਐਚਓ ਨਾਲ ਗੱਲ ਹੋਈ, ਉਹਨੇ ਸਾਡੇ ਨਾਲ ਮੈਂ ਨਾ ਰੱਖਿਆ ਵੀ ਇਹਨਾਂ ਨੇ ਪਤਾ ਨਹੀਂ ਕਿਸੇ ਦਾ ਵੀ ਅੱਠ ਸੌ ਕਿੰਨੇ ਡੱਬੇ ਰੱਖਿਆ ਦੀ ਮੰਨ ਚੌਦਾਂ ਸੌ, ਇਹ ਬਾਈ ਸਾਢੇ ਬਾਈ ਸੌ ਡੱਬਾ ਤਿਆਰ ਕਰਕੇ ਦਿੱਤਾ ਇਹਨਾਂ ਨੇ।
ਚੌਦਾਂ ਸੌ ਜੀ,
ਉਹ ਗੱਲਾਂ ਜੀਆਂ ਇਹ ਕਹਿੰਦੇ ਹੁੰਦੇ ਨੇ, ਕਹਿੰਦਾ ਇਦਾਂ ਕਰਨਾ ਪੈਂਦਾ ਸਾਨੂੰ, ਇਹ ਗੱਲ ਕਹੀ ਹੈ ਉਹਨੇ, ਕਹਿੰਦਾ ਇਹਦਾ ਲਿਖਣਾ ਪੈਂਦਾ ਜੀ, ਕਿਸੇ ਦਾ ਕੁਛ ਨਹੀਂ ਕਰਦੇ। ਇਹ ਗੱਲ ਸਾਡੇ ਨਾਲ ਹੋਈ ਹੈ। ਪਰ ਜਿਹੜਾ ਸਾਡਾ ਫੈਸਲਾ ਹੋਇਆ, ਜਿਹੜਾ ਫੈਸਲੇ ਦੀ ਕਾਪੀ ਹੈ ਉਹ ਮੁੰਡਿਆਂ ਲਵੇ ਹੈ, ਉਹ 'ਚ ਕੋਈ ਗੱਲ ਨਹੀਂ।
ਨਾ ਬਾਹਰ ਦੀ ਨਾ ਅੰਦਰ ਦੀ। ਇਹ ਹੁਣ ਕਿਸੇ ਦਾ ਪੰਦਰਾਂ ਹਜ਼ਾਰ ਪਿੱਛੇ ਕਿਸੇ ਦਾ ਜਾਂ ਦਸ ਹਜ਼ਾਰ ਪਿੱਛੇ ਕਿਸੇ ਦਾ, ਹੁਣ ਝਾਰਖੰਡ ਜਾਣਗੇ ਜਵਾਕ।
ਹੈ ਜੀ, ਏਟਕ ਦਾ ਪੰਜਾਬ ਦਾ ਮੀਤ ਪ੍ਰਧਾਨ ਆ, ਜ਼ਿਲ੍ਹਾ ਸੰਗਰੂਰ ਦਾ ਮਲੇਰਕੋਟਲਾ ਦਾ ਜਨਰਲ ਸੈਕਟਰੀ।
ਠੀਕ ਹੈ ਜੀ। ਕੀ ਤੁਹਾਡੀ ਜਥੇਬੰਦੀ ਇਹਨਾਂ ਦੀ ਸਪੋਰਟ ਕਰੇਗੀ ਜੇ ਕੱਲ ਨੂੰ ਕੋਈ ਸੰਘਰਸ਼ ਲੜਨਾ ਪੈ ਗਿਆ ਜਾਂ ਇਹਨਾਂ ਨੂੰ?
ਇਹ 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 ਜਥੇਬੰਦੀ ਸਾਡੇ ਨਾਲ ਐਫੀਲੀਏਟਡ ਹੈ।
ਹੂੰ
ਇਹ ਕਰਕੇ ਸਾਡੀ ਅਸੀਂ ਇਸ ਲੜਾਈ ਨੂੰ ਜਿਵੇਂ ਵੀ ਜਿਹੜੀਆਂ ਐਫੀਲੀਏਟਡ ਯੂਨੀਅਨਾਂ ਨੇ ਉਹਨਾਂ ਦੀ ਲੜਦੇ ਆਏ ਆ।
ਹੂੰ
ਇਹ ਕੋਈ ਸਾਡੇ ਕੋਲ ਪਹਿਲੀ ਨਹੀਂ ਹੈਗੀ, ਅਸੀਂ ਅੱਜ ਤੋਂ ਅੱਸੀ ਤੋਂ ਲੈ ਕੇ ਅੱਜ ਤੱਕ ਇਹ ਲੜਾਈਆਂ ਲੜੀਆਂ ਨੇ।
ਹੂੰ
ਔਰ ਔਰ ਜਿਹੜੀ ਮਿਸਮੈਨੇਜਮੈਂਟ ਇਹ ਕਰਦੇ ਆ, ਇਹਨੂੰ ਜਿਹੜੀ ਕਹਿੰਦੇ ਆ ਵੀ ਇਹ ਟ੍ਰੇਡ ਯੂਨੀਅਨ ਵਿਰੋਧੀ ਕਾਰਵਾਈਆਂ, ਅਨਫੇਅਰ ਲੇਬਰ ਪ੍ਰੈਕਟਿਸ, ਉਹ ਉਹਦੇ ਅਧੀਨ ਵੀ ਇਹ ਬਦਲੀ ਦੇ ਨਾਂ ਤੇ ਵਰਕਰਾਂ ਨੂੰ ਤੋਂ ਭੇਜ ਕੇ ਇੱਥੇ ਜਿਹੜੀ ਯੂਨੀਅਨ ਨੂੰ ਤੋੜਨਾ ਚਾਹੁੰਦੇ ਆ, ਯੂਨੀਅਨ ਨੂੰ ਖਤਮ ਕਰਨਾ ਚਾਹੁੰਦੇ ਆ।
ਹੂੰ ਹੂੰ ਹੂੰ
ਜਿਹੜਾ ਇਹ ਕੋਈ ਮੈਨੇਜਰ ਆ, ਜਿਹੜਾ ਰਾਘਵ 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 ਹੈ, ਉਹ ਪਹਿਲਾਂ ਵੀ ਜਿੱਥੋਂ ਕਿਤੋਂ ਆਇਆ, ਉਹ ਉੱਥੇ ਕਿਤੇ ਕੋਈ ਯੂਨੀਅਨ ਮਾੜੀ ਮੋਟੀ ਕੋਈ ਪਤਲੀ ਹੋਣੀ ਆ, ਇਹ ਤੋੜ ਕੇ ਆਇਆ।
ਹੂੰ ਹੂੰ
ਇਹ ਕਰਕੇ ਇਹਨੂੰ ਜਿਹੜਾ ਸਾਡਾ ਮਾਲਕ ਆ ਉਹ ਵਿਸ਼ੇਸ਼ ਤੌਰ ਤੇ ਲੈ ਕੇ ਆਇਆ ਵੀ ਇਹ ਯੂਨੀਅਨ ਨੂੰ ਖਤਮ ਕਰ ਦੂਗਾ। ਔਰ ਇਹ ਮਾਲਕ ਤੋਂ ਸੁਣਨ ਚ ਆਇਆ ਵੀ ਇਹ ਚਾਰ ਲੱਖ ਰੁਪਇਆ ਮਹੀਨੇ ਦਾ ਲੈਂਦਾ, ਵੀ ਮੈਂ ਇਹ ਯੂਨੀਅਨ ਖਤਮ ਕਰ ਦੂੰ।
ਹੂੰ
ਹੁਣ ਇਹ ਤਾਂ ਚਾਰ ਲੱਖ ਰੁਪਇਆ ਮਹੀਨਾ ਲੈਂਦਾ। ਸਾਡੇ ਵਰਕਰਾਂ ਨੂੰ ਜਦੋਂ ਸਾਡਾ ਫੈਸਲਾ ਹੋਇਆ, ਫਿਰ ਇਹ ਮਿਨੀਮਮ ਵੇਜ ਤੇ ਗਏ ਆ। ਮਿਨੀ ਪਹਿਲਾਂ ਜਦੋਂ ਫੈਸਲੇ ਤੋਂ ਪਹਿਲਾਂ ਇੱਥੇ ਕੁੜੀਆਂ ਤਿੰਨ ਹਜ਼ਾਰ ਤੇ ਪੰਜ ਹਜ਼ਾਰ ਤੇ ਛੇ ਹਜ਼ਾਰ ਤੇ ਕੰਮ ਕਰਦੀਆਂ ਸੀ, ਪਰ ਜਦ ਤੋਂ ਜਥੇਬੰਦੀ ਬਣੀ ਆ, ਇੱਥੇ ਜਿਹੜਾ ਅਸੀਂ ਘੱਟੋ ਘੱਟ ਉਜਰਤ ਆ ਉਹ ਲਾਗੂ ਕਰਾਈ ਆ, ਔਰ ਉਹਦੇ ਵਿੱਚੋਂ ਕਿਸੇ ਦੀ ਬਾਰਾਂ, ਕਿਸੇ ਦੀ ਤੇਰਾਂ, ਕਿਸੇ ਦੀ ਪੰਦਰਾਂ, ਕਿਸੇ ਦੀ ਸੋਲਾਂ। ਪਰ ਅੱਜ ਦੇ ਮਹਿੰਗਾਈ ਦੇ ਜ਼ਮਾਨੇ 'ਚ ਜੇ ਅਸੀਂ ਇਹ ਸਾਰੇ ਅੰਕੜੇ ਉੱਨੀ ਸੌ ਸਤਾਹਠ ਵਾਲਾ ਜੋੜ ਲਈਏ ਵੀ ਜਦੋਂ ਘੱਟੋ ਘੱਟ ਉਜਰਤ ਬਣਾਈ ਸੀ, ਉਹ ਅਸੀਂ ਸੈਂਟਰ ਸਰਕਾਰ ਨੂੰ, ਸਾਡੀ ਜਿਹੜੀ ਉੱਪਰਲੀ ਲੀਡਰਸ਼ਿਪ ਹੈ, ਉਹ ਅਸੀਂ ਮੰਗ ਕਰਦੇ ਹਾਂ ਵੀ ਜਿਹੜੀ ਘੱਟੋ ਘੱਟ ਉਜਰਤ ਹੈ ਉਹ ਪੈਂਤੀ ਹਜ਼ਾਰ ਰੁਪਇਆ ਮਹੀਨਾ ਹੋਣੀ ਚਾਹੀਦੀ ਆ। ਅਸੀਂ ਆਹ ਤਿੰਨ ਤਰੀਕ ਨੂੰ ਲੇਬਰ ਕਮਿਸ਼ਨਰ ਪੰਜਾਬ, ਉਹਦੇ ਜਿਹੜਾ ਦਸ ਪੇਜ 'ਚ ਦਫ਼ਤਰ ਆ ਕਿਰਤ ਭਵਨ, ਉੱਥੇ ਵੀ ਏਟਕ ਵੱਲੋਂ ਬਹੁਤ ਵੱਡੀ ਰੈਲੀ ਕੀਤੀ ਗਈ ਆ। ਉਹਦੇ 'ਚ ਵੀ ਇਹ ਫੈਕਟਰੀ ਦੇ ਬੰਦੇ ਸਾਡਾ ਸਾਥ ਉੱਥੇ ਦੇ ਕੇ ਆਏ ਨੇ। ਇਹ ਕਰਕੇ ਇਹ ਮਿਸਮੈਨੇਜਮੈਂਟ ਆ, ਅਨਫੇਅਰ ਲੇਬਰ ਪ੍ਰੈਕਟਿਸ ਆ, ਟ੍ਰੇਡ ਯੂਨੀਅਨ ਵਿਰੋਧੀ ਕਾਰਵਾਈਆਂ ਨੇ, ਯੂਨੀਅਨ ਨੂੰ ਤੋੜਨ ਦਾ ਸੌਦਾ ਕਰਕੇ ਇਹ ਰਾਘਵ ਜਿਹੜਾ ਮੈਨੇਜਰ ਆਇਆ, ਇਹ ਕਰਕੇ ਜਦ ਤੋਂ ਇਹ ਆਇਆ ਉਹ ਸਾਡਾ ਜਿਹੜਾ ਪੁਆਇੰਟ ਇਹਨਾਂ ਨੇ ਲਿਖਿਆ, ਅਸੀਂ ਉਦੋਂ ਵੀ ਵਿਰੋਧ ਕਰਿਆ ਸੀ ਵੀ ਇਹ ਜਿਹੜਾ ਬਦਲੀ ਵਾਲੀ ਲਾਈਨ ਆ ਇਹਨੂੰ ਕੱਟਿਆ ਜਾਵੇ। ਤਾਂ ਇਹਨੇ ਉੱਥੇ ਸਾਡੇ ਆਗੂਆਂ ਨੂੰ ਵਿਸ਼ਵਾਸ ਦਿਵਾਇਆ, ਜਿਹਦੇ ਵਿੱਚ ਕਿਸਾਨ ਆਗੂ ਆਗੂ ਵੀ ਤੇ ਹੋਰ ਜਥੇਬੰਦੀਆਂ ਜਿਹੜੀਆਂ ਹਮਾਇਤ ਕਰ ਰਹੀਆਂ ਤੀਆਂ ਉਹ ਵੀ ਆਗੂ, ਤੇ ਉਹ ਕਹਿੰਦਾ ਜੀ ਨਹੀਂ ਜੀ, ਇਹ ਤਾਂ ਅਸੀਂ ਪਾਏ ਲੈਂਦੇ ਹੁੰਦੇ ਆ ਜੁਆਇਨਿੰਗ ਲੈਟਰ ਦੇ ਵਿੱਚ, ਪਰ ਅਸੀਂ ਬਦਲੀ ਕਿਸੇ ਦੀ ਕਰਦੇ ਨਹੀਂ।
ਇਸ ਭਰੋਸੇ ਦੇ ਵਿੱਚ ਅਸੀਂ ਵੀ ਕਿਹਾ ਵੀ ਚਲੋ ਵਰਕਰਾਂ ਨੂੰ ਅਸੀਂ ਸਾਈਨ ਕਰਾ ਦਿੱਤੇ। ਇਹ ਕਰਕੇ ਜਿਹੜਾ ਮਗਰੋਂ ਸਮਝੌਤਾ ਹੋਇਆ, ਉਹਦੇ 'ਚ ਕੋਈ ਬਦਲੀ ਬੁਦਲੀ ਵਾਲੀ ਗੱਲ ਨਹੀਂ ਹੋਈ। ਇਸ ਲਈ ਇਹ ਉਸ ਉਹ ਜਿਹੜੀ ਲਾਈਨ ਦਾ ਜਾਣੀ ਜਿਹੜਾ ਅਸੀਂ ਪਹਿਲਾਂ ਜਦੋਂ ਇਸ ਗੱਲ ਦਾ ਅਸੀਂ ਖਦਸ਼ਾ ਜ਼ਾਹਰ ਕੀਤਾ ਸੀ ਵੀ ਜਿਹੜੀ ਇਹ ਬਦਲੀ ਵਾਲੀ ਲਾਈਨ ਲਿਖਦੇ ਹੋ, ਸਾਨੂੰ ਨਹੀਂ ਸੀ ਪਤਾ ਵੀ ਇਹਨਾਂ ਦਾ ਕਿਤੇ ਹੋਰ ਪਲਾਟ ਹੈਗਾ, ਕਿਉਂਕਿ ਇਹ ਇੱਕ ਗਰੁੱਪ ਬਣਿਆ ਹੋਇਆ ਸੀ। ਤੇ ਜਦੋਂ ਸਾਡਾ ਪਹਿਲਾ ਰੌਲਾ ਪਿਆ, ਇਹ ਕਹਿੰਦੇ ਨਹੀਂ ਜੀ, ਇਹ ਹੁਣ ਸਾਡੇ ਹਿੱਸੇ ਆ ਗਈ ਫੈਕਟਰੀ, ਅਸੀਂ ਤਾਂ ਹੁਣ ਇੱਥੇ ਨਵੇਂ ਆ। ਅਸੀਂ ਕਿਹਾ ਵੀ ਤੁਸੀਂ ਨਵੇਂ ਹੋ, ਪਰ ਫੈਕਟਰੀ ਤਾਂ ਇਹ ਜਦ ਤੋਂ ਵੀ ਲੱਗੀ ਆ, ਪੰਦਰਾਂ ਅਠਾਰਾਂ ਸਾਲ ਹੋ ਗਏ ਇਹ ਚੱਲਦੀ ਆ, ਉਦੋਂ ਤੋਂ ਸਾਡੇ ਵਰਕਰ ਕੰਮ ਕਰਦੇ ਹੋ। ਮੈਨੇਜਮੈਂਟ ਨਵੀਂ ਹੋ ਸਕਦੀ ਆ, ਸਾਡੇ ਲਈ ਕੋਈ ਉਹ ਨਹੀਂ ਵੀ ਜੇਕਰ ਵਰਕਰਾਂ ਦਾ ਰੁਜ਼ਗਾਰ ਹੀ ਨਹੀਂ ਇੱਥੇ ਇਹਨਾਂ ਨੇ ਦੇਣਾ ਇਲਾਕੇ ਦੇ ਸਾਡੇ ਪਿੰਡ ਦੇ ਲੋਕਾਂ ਨੂੰ, ਮੋਹਾਲੀ ਦੇ ਜਾਂ ਹੋਰ ਨੇ ਜਿਹੜੇ ਸਾਦੜੀ ਦੇ ਨੇ, ਇਹ ਕਰਕੇ ਫਿਰ ਇਹ ਚੱਲਣ ਦਾ ਵੀ ਸਾਨੂੰ ਕੋਈ ਫਾਇਦਾ ਨਹੀਂ ਹੈਗਾ। ਇਹ ਕਰਕੇ ਸੰਘਰਸ਼ ਹੋਰ ਤਕੜਾ ਹੋ ਕੇ ਲੜਿਆ ਜਾਊਗਾ। ਇਹ ਕਿੰਨੇ ਦਿਨ ਰਹਿੰਦਾ, ਅੱਠ ਦਿਨ ਰਹਿੰਦਾ, ਦਸ ਦਿਨ ਰਹਿੰਦਾ, ਮਹੀਨਾ ਰਹਿੰਦਾ, ਦੋ ਮਹੀਨੇ ਰਹਿੰਦਾ, ਇਹ ਪੂਰੀ ਤਰ੍ਹਾਂ ਉਸੇ ਤਰ੍ਹਾਂ ਜਿਹੜਾ ਸੰਘ- ਸੰਘਰਸ਼ ਆ ਪੂਰੀ ਜੋਸ਼ੋ ਖਰੋਸ਼ ਨਾਲ ਲੜਿਆ ਜਾਊਗਾ। ਔਰ ਉਹ ਇਕੱਲਾ ਧਰਨਾ ਨਹੀਂ ਹੋਊਗਾ, ਉਹਦੇ ਵਿੱਚ ਅਸੀਂ ਬਹੁਤ ਤਰ੍ਹਾਂ ਦੀਆਂ ਹੋਰ ਜਿਹੜਾ ਸੰਘਰਸ਼ ਤੇਜ਼ ਕਰਕੇ ਇੱਥੇ ਕੋਈ ਜਾਮ ਵੀ ਲੱਗ ਸਕਦਾ, ਕੋਈ ਹੋਰ ਵੀ ਹੋ ਸਕਦਾ। ਸਾਰਾ ਸਾਦੜੀ ਪਿੰਡ ਸਾਡੇ ਨਾਲ ਆਉਣ ਨੂੰ ਤਿਆਰ ਆ। ਇਹ ਕਰਕੇ ਸਾਡੀ ਮੰਗ ਹੈ ਵੀ ਇਹ ਜਿਹੜੇ ਸਾਡੇ ਵਰਕਰ ਨੇ, ਇਹ ਇੱਥੋਂ ਨਾ ਬਦਲੇ ਜਾਣ।
ਵੀ ਉਹ ਕਹਿੰਦੇ ਛੇ ਮਜ਼ਦੂਰਾਂ ਨੂੰ ਇੱਥੋਂ ਬਦਲ ਕੇ ਝਾਰਖੰਡ ਭੇਜਿਆ ਜਾ ਰਿਹਾ ਹੈ।
ਠੀਕ ਹੈ ਜੀ।
ਤੇ ਉਹ ਕਹਿ ਰਹੇ ਨੇ ਮਤਲਬ ਵੀ ਇਹ ਸਾਡੇ ਨਾਲ ਧੱਕਾ ਕੀਤਾ ਜਾ ਰਿਹਾ। ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਧੱਕਾ ਤੇ ਕੋਈ ਇਹੋ ਜਿਹੀ ਗੱਲ ਹੈ ਨਹੀਂ ਕਿ ਧੱਕਾ ਕੀਤਾ ਜਾ ਰਿਹਾ ਵਾ। ਇਹਨਾਂ ਨੇ ਜਿਹੜਾ ਅਪਾਇੰਟਮੈਂਟ ਲੈਟਰ ਸਾਈਨ ਕੀਤਾ ਹੈ, ਉਹਦੇ ਵਿੱਚ ਲਾਈਨ ਐਡ ਹੈ ਹਲੀ ਕਿ ਆਪਾਂ ਟ੍ਰਾਂਸਫਰ ਕਰ ਸਕਦੇ ਹਾਂ ਕਿਸੇ ਵੀ ਪਲਾਂਟ ਦੇ ਵਿੱਚ, ਆਪਣੇ ਸਿਸਟਰ ਕੰਸਰਨ 'ਚ ਭੇਜ ਸਕਦੇ ਹਾਂ।
ਹੂੰ ਹੂੰ ਠੀਕ ਹੈ।
ਉਹੀ ਚੀਜ਼ ਆਪਾਂ ਕੀਤੀ ਹੈ। ਸਾਡਾ ਪਲਾਂਟ ਇੱਕ ਝਾਰਖੰਡ ਲੱਗਿਆ ਹੈਗਾ ਵਾ, ਠੀਕ ਹੈ, ਉਹ ਹਲੇ ਇਨੋਗ੍ਰੇਸ਼ਨ ਦੇ ਵਿੱਚ ਹੀ ਹੈ, ਪ੍ਰੋਸੈਸ ਦੇ ਵਿੱਚ ਹੀ ਹੈ।
ਹੂੰ
ਅਸੀਂ ਸਭ ਤੋਂ ਪਹਿਲੇ ਬੰਦਾ ਆਪਣਾ ਹੀ ਭੇਜਿਆ ਉੱਥੇ, ਕਿਉਂਕਿ ਉੱਥੇ ਮਸ਼ੀਨਾਂ ਵਗੈਰਾ ਆਈਆਂ, ਚੀਜ਼ਾਂ ਦੇਖਣ ਡਿਆ ਬੰਦਾ। ਹੁਣ ਉੱਥੇ ਰਿਕੁਆਇਰਮੈਂਟ ਹੈਗੀ ਛੇ ਬੰਦਿਆਂ ਦੀ, ਆਪਾਂ ਛੇ ਬੰਦੇ ਭੇਜੇ ਹੈਗੇ ਆ, ਆਪਣੇ ਪਲਾਂਟ 'ਚ ਹੀ ਭੇਜੇ ਆ। ਇਹ 'ਚ ਕੋਈ ਧੱਕਾ ਨਹੀਂ ਹੈ। ਅਪਾਇੰਟਮੈਂਟ ਲੈਟਰ ਦੇ ਵਿੱਚ ਹਰ ਇੱਕ ਬੰਦੇ ਨੇ ਸਾਈਨ ਕੀਤਾ ਹੈ, ਇਹਨੂੰ ਐਕਸੈਪਟ ਕੀਤਾ ਕਿ ਹਾਂ, ਆਪਾਂ ਇਹ ਸਾਈਨ ਕਰ ਰਹੇ ਹਾਂ ਤੇ ਇਸ ਚੀਜ਼ ਦੇ ਵਿੱਚ ਆਪਾਂ ਐਗਰੀ ਕਰਦੇ ਹਾਂ ਕਿ ਜੋ ਟਰਮਸ ਐਂਡ ਕੰਡੀਸ਼ਨ ਲਿਖੀ ਹੈਗੀ ਹੈ।
ਹੂੰ
ਪਲੱਸ ਜਿਹੜਾ ਸਮਝੌਤਾ ਸਭ ਤੋਂ ਪਹਿਲੇ ਹੋਇਆ ਸੀ ਪੰਦਰਾਂ ਛੇ ਨੂੰ ਦੋ ਹਜ਼ਾਰ ਚੌਵੀ ਦੇ ਵਿੱਚ, ਉਹਦੇ ਵਿੱਚ ਵੀ ਇਹ ਲਾਈਨ ਐਡ ਸੀਗੀ ਕਿ ਇਹਨਾਂ ਨੂੰ ਉੱਥੇ ਭੇਜਿਆ ਜਾ ਸਕਦਾ ਹੈ। ਉਹਦੇ ਵਿੱਚ ਇੱਕ ਸਮਾਂ ਵੀ ਆਪਾਂ ਡਿਸਾਈਡ ਕੀਤਾ ਸੀਗਾ ਕਿ ਦਸ ਮਹੀਨੇ ਤੱਕ ਘੱਟੋ ਘੱਟ ਆਪਾਂ ਉੱਥੇ ਉਹਨਾਂ ਨੂੰ ਭੇਜਾਂਗੇ, ਟ੍ਰਾਂਸਫਰ ਕਰਾਂਗੇ। ਇਹ ਕੋਈ ਧੱਕੇ ਵਾਲੀ ਗੱਲ ਨਹੀਂ ਹੈ।
ਠੀਕ ਹੈ ਜੀ।
ਅਪਾਇੰਟਮੈਂਟ ਲੈਟਰ ਪਲੱਸ ਸਮਝੌਤਾ, ਦੋਨੋਂ ਚੀਜ਼ਾਂ ਇਹ ਬੋਲ ਰਹੀ ਹਾਂ ਮੈਂ ਕਿ ਇਹ ਚੀਜ਼ ਕਾਨੂੰਨ ਦੇ ਫੇਵਰ ਦੇ ਵਿੱਚ ਹੀ ਹੈ ਤੇ ਅਸੀਂ ਕਾਨੂੰਨ ਤੋਂ ਬਾਹਰ ਬਿਲਕੁਲ ਨਹੀਂ ਜਾ ਰਹੇ ਇਸ ਚੀਜ਼ ਦੇ ਵਿੱਚ।
ਠੀਕ ਹੈ ਜੀ। ਇੱਥੇ ਕਿਉਂ ਭੇਜੀ ਜਾ ਰਹੀ ਹੈ?
ਕਿਉਂਕਿ ਉੱਥੇ ਹਲੇ ਨਵਾਂ ਪਲਾਂਟ ਸਾਡਾ ਚੱਲਿਆ ਕਿ ਬੰਦੇ ਟ੍ਰੇਨਡ ਕਰਨੇ ਉੱਥੇ ਜਾ ਕੇ। ਇੱਦਾਂ ਨਹੀਂ ਹੈ, ਟ੍ਰੇਨਿੰਗ ਵਾਸਤੇ ਭੇਜ ਰਹੇ ਹਾਂ ਜੀ, ਟ੍ਰੇਨਿੰਗ ਵਾਸਤੇ ਭੇਜ ਰਹੇ ਹਾਂ ਕਿ ਉੱਥੇ ਜਾ ਕੇ ਨਵੇਂ ਬੰਦੇ ਆਣਗੇ, ਉਹਨਾਂ ਨੂੰ ਹਲੇ ਪ੍ਰੋਡਕਟ ਬਾਰੇ ਜਾਣਕਾਰੀ ਨਹੀਂ ਹੈਗੀ।
ਠੀਕ ਹੈ, ਮਤਲਬ ਇਹਨਾਂ ਨੂੰ ਟ੍ਰੇਨਿੰਗ ਵਾਸਤੇ ਭੇਜ ਰਹੇ ਹੋ ਕਿ ਵੀ ਉਹ ਦੂਜੇ ਬੰਦੇ ਨੂੰ ਟ੍ਰੇਨਿੰਗ ਮਿਲਣੀ।
ਇਹ ਬੰਦੇ ਸਾਡੇ ਪੁਰਾਣੇ ਬੰਦੇ ਸਾਰੇ, ਇਹ ਜਾ ਕੇ ਦੱਸਣਗੇ ਕਿ ਹਾਂ, ਕੰਮ ਕਿਸ ਤਰੀਕੇ ਨਾਲ ਹੁੰਦਾ, ਕਿਉਂਕਿ ਲੀਕਰ ਹੈਗਾ, ਤਰੀਕੇ ਨਾਲ ਹੀ ਕੰਮ ਉੱਥੇ ਚੱਲਣਾ ਚਾਹੀਦਾ ਹੈ ਤੇ ਉਹੀ ਕੰਮ ਆਪਾਂ ਉਹਨਾਂ ਕੋਲ ਲਵਾਂਗੇ ਜਿਹੜਾ ਇੱਥੇ ਲੈ ਰਹੇ ਹੈਗੇ ਆ, ਤਾਂ ਸਾਨੂੰ ਵਿਸ਼ਵਾਸ ਹੋ ਜਾਏਗਾ ਕਿ ਸਾਡੇ ਬੰਦੇ ਉੱਥੇ ਜਾ ਰਹੇ ਹੈਗੇ ਤੇ ਕੰਮ ਸਹੀ ਹੋਏਗਾ ਬਿਲਕੁਲ।
ਹੂੰ ਠੀਕ ਹੈ। ਤੇ ਇੱਕ ਸਰ ਹੋਰ ਇਸ ਗੱਲ ਵੀ ਜਿਹੜੇ ਬਾਕੀ ਜਿਹੜੇ ਜਿਵੇਂ ਤੁਹਾਡੇ ਹੋਰ ਇੱਥੇ ਕੰਮ ਕਰਦੇ ਨੇ ਵਰਕਰ, ਉਹਨਾਂ ਨੂੰ ਪ੍ਰੋਬਲਮ ਕਿਉਂ ਨਹੀਂ ਆ ਰਹੀਆਂ, ਸਿਰਫ ਇਹਨਾਂ ਨੂੰ ਪ੍ਰੋਬਲਮ ਕਿਉਂ ਆ ਰਹੀਆਂ? ਜਿਹੜੇ ਮਤਲਬ ਬੰਦੇ ਕੰਮ ਕਰ ਰਹੇ ਨੇ ਜਾਂ ਧਰਨੇ ਲਾਏ ਸੀ ਪਹਿਲਾਂ ਜਾਂ ਕੋਈ ਹੋਰ ਮਤਲਬ ਆਪਾਂ ਗੱਲਾਂ ਬਾਤਾਂ ਕਹਿ ਦੀ ਐਕਟੀਵਿਟੀ ਜਿੰਨੀਆਂ ਵੀ ਹੋ ਰਹੀਆਂ ਨੇ, ਸਿਰਫ ਇਹਨਾਂ ਬੰਦਿਆਂ ਨੂੰ ਹੀ ਟਾਰਗੇਟ ਕਿਉਂ ਕੀਤਾ ਜਾ ਰਿਹਾ?
ਦੇਖੋ, ਹਰ ਵਾਰੀ ਇਹ ਚੀਜ਼ਾਂ ਜਿਹੜੀ ਹੁੰਦੀਆਂ ਮੈਂ ਕਿ ਆਪਾਂ ਜਿੰਨੇ ਵੀ ਇਹਨਾਂ ਨੇ ਪ੍ਰੋਬਲਮ ਸਾਨੂੰ ਸ਼ੇਅਰ ਕੀਤੀਆਂ, ਅਸੀਂ ਹਰ ਇੱਕ ਚੀਜ਼ ਨੂੰ ਐਕਸੈਪਟ ਕੀਤਾ।
ਹੂੰ
ਜੋ ਕਾਨੂੰਨ 'ਚ ਬੋਲਦਾ ਸੀਗਾ ਆਪਾਂ ਐਕਸੈਪਟ ਕੀਤਾ। ਇਹਨਾਂ ਨੇ ਹੁਣ ਆਪਾਂ ਵਰਕਰਸ ਵੀ ਆਪਣੇ ਛੇ ਕੈਟਾਗਰੀਜ਼ 'ਚ ਕੀਤੇ, ਤਿੰਨ ਬੰਦਿਆਂ ਨੇ ਕਿਹਾ ਸੀ ਪੱਕੇ ਕਰਨੇ, ਸੋ ਵੀ ਕੀਤੇ। ਅਸੀਂ ਹਰ ਇੱਕ ਚੀਜ਼ ਇਹਨਾਂ ਦੀ ਤਰੀਕੇ ਨਾਲ ਮੰਨੀ ਜਿਹੜੀ ਕਾਨੂੰਨ ਦੀ ਫੇਵਰ 'ਚ ਹੈਗੀ ਹੈ, ਕਿਉਂਕਿ ਆਪਾਂ ਵੀ ਕਾਨੂੰਨ ਫੋਲੋ ਕੀਤਾ, ਉਹਨਾਂ ਨੇ ਵੀ ਗੱਲਬਾਤ ਕੀਤੀ ਸੀ ਕਿ ਹਾਂ ਫੇਵਰ 'ਚ ਹੈਗੀ ਹੈ।
ਹੂੰ ਹੂੰ
ਲੇਕਿਨ ਅੱਜ ਦੀ ਡੇਟ ਦੇ ਵਿੱਚ ਇਹਨਾਂ ਨੂੰ ਹਰ ਇੱਕ ਚੀਜ਼ 'ਚ ਅਗਰ ਪ੍ਰੋਬਲਮ ਆਏਗੀ, ਅੱਜ ਕੰਪਨੀ ਦੀ ਰਿਕੁਆਇਰਮੈਂਟ ਹੈਗੀ ਉੱਥੇ ਬੰਦੇ ਭੇਜਣ ਦੀ, ਮੈਂ ਮਾਲਕਾਂ ਨੂੰ ਕੀ ਕਹਾਂਗਾ ਕਿ ਸਰ ਬੰਦੇ ਸਾਡੇ ਇੱਥੋਂ ਨਹੀਂ ਆ ਸਕਦੇ? ਇਹਦਾ ਮਤਲਬ ਹੈ ਕਿ ਇੱਥੇ ਤੇ ਫਿਕਸ ਹੋ ਗਏ ਆਪਾਂ। ਜੇ ਆਪਾਂ ਅਪਾਇੰਟਮੈਂਟ ਲੈਟਰ ਦੇ ਵਿੱਚ ਲਿਖਿਆ ਹੈ ਕਿ ਕਿਤੇ ਵੀ ਭੇਜ ਸਕਦੇ ਹਾਂ, ਮੇਰੀ ਅਪਾਇੰਟਮੈਂਟ ਲੈਟਰ 'ਚ ਵੀ ਲਿਖਿਆ ਹੈ, ਜਦੋਂ ਆਪਾਂ ਸਾਈਨ ਕਰਦੇ ਹਾਂ ਡਾਕੂਮੈਂਟ ਨੂੰ, ਉਹ ਪੜ੍ਹ ਕੇ ਕਰਦੇ ਹਾਂ। ਅਸੀਂ ਪੰਜਾਬੀ ਦੇ ਵਿੱਚ ਆਪਾਂ ਪੂਰਾ ਲੈਟਰ ਛਪਾਇਆ ਸੀਗਾ ਤਾਂ ਕਿ ਸਾਡੇ ਵਰਕਰਾਂ ਨੂੰ ਇਸ ਚੀਜ਼ ਨੂੰ ਪੜ੍ਹ ਕੇ ਸਾਈਨ ਕਰਨ ਤਰੀਕੇ ਦੇ ਨਾਲ ਕਿ ਹਾਂ ਜਾ ਸਕਦੇ ਨੇ।
ਠੀਕ ਹੈ।
ਅਸੀਂ ਮਾਲਕਾਂ ਨੂੰ ਇਹ ਨਹੀਂ ਕਹਿ ਸਕਦੇ ਕਿ ਸਰ ਇੱਥੇ ਕੰਮ ਕਰਨਾ, ਇਹ ਤਾਂ ਉਹਨਾਂ ਵਾਸਤੇ ਇਨਜਸਟਿਸ ਹੋ ਗਿਆ। ਇਹਦਾ ਮਤਲਬ ਹਾਂ
ਮਤਲਬ ਤੁਸੀਂ ਦੱਸਿਆ ਪਹਿਲਾਂ ਤੋਂ ਵੀ ਭਾਈ ਤੁਸੀਂ ਤੁਹਾਡੀ ਬਦਲੀ ਕਿਤੇ ਵੀ ਕੀਤੀ ਜਾ ਸਕਦੀ।
ਕਿਤੇ ਵੀ ਜਾ ਸਕਦੀ ਹੈ, ਤਾਂ ਹੀ ਉਹਨਾਂ ਨੇ ਸਾਈਨ ਕੀਤੇ ਡਾਕੂਮੈਂਟ ਨੂੰ। ਇੱਦਾਂ ਕੋਈ ਡਾਕੂਮੈਂਟ ਸਾਈਨ ਨਹੀਂ ਕਰਦਾ ਕਿਸੇ ਚੀਜ਼ ਨੂੰ ਲੈ ਕੇ।
ਠੀਕ। ਹੂੰ
ਨਾਲੇ ਆਪਾਂ ਕੀ ਹੈ ਕਿ ਅੱਜ ਇੱਥੇ ਪੈਸਾ ਲਾਇਆ, ਕੰਪਨੀ ਪੈਸਾ ਲਾ ਰਹੀ ਹੈ ਇੱਥੇ, ਅਸੀਂ ਮਾਲਕਾਂ ਨੂੰ ਕਿਸੇ ਵੀ ਚੀਜ਼ ਦੇ ਵਿੱਚ ਇਹ ਕਵਾਂਗੇ ਕਿ ਸਰ ਹਰ ਇੱਕ ਚੀਜ਼ 'ਚ ਕੋਈ ਚੀਜ਼ ਕਰ ਦਿਓ, ਸਾਨੂੰ ਸਾਡੇ ਨਾਲ ਗੱਲਬਾਤ ਕਰੋ, ਇੱਦਾਂ ਨਹੀਂ ਹੁੰਦਾ।
ਹੂੰ
ਮੈਨੂੰ ਵੀ ਅਗਰ ਮੈਸੇਜ ਆਉਂਦਾ ਕਿ ਕੱਲ੍ਹ ਤੁਸੀਂ ਝਾਰਖੰਡ ਪਹੁੰਚੋ ਤਾਂ ਮੈਨੂੰ ਪਹੁੰਚਣਾ ਪੈਣਾ। ਅਸੀਂ ਬਿਲਕੁਲ ਕਾਨੂੰਨ ਦੇ ਹਿਸਾਬ ਨਾਲ ਟਾਈਮ ਦੇ ਕੇ ਭੇਜਿਆ ਹੈ ਕਿ ਤੁਸੀਂ ਇੰਨੇ ਦਿਨਾਂ ਤੱਕ ਜੁਆਇਨ ਕਰੋ ਉੱਥੇ ਜਾ ਕੇ। ਇਹਦੇ ਵਿੱਚ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਜਿਹੜੀ ਕਾਨੂੰਨ ਤੋਂ ਬਾਹਰ ਜਾ ਰਹੀ ਹੈ।
ਜਿਹੜੇ ਫਿਰ ਬੰਦੇ ਤੁਸੀਂ ਮਤਲਬ ਭੇਜ ਰਹੇ ਹੋ, ਜੇ ਕਿਸੇ ਨੂੰ ਕੋਈ ਜ਼ਿਆਦਾ ਐਮਰਜੈਂਸੀ ਆਉਂਦੀ ਹੈ, ਮਤਲਬ ਕਿਸੇ ਵਰਕਰ ਨੂੰ ਆਉਂਦੀ ਹੈ ਜਾਂ ਕਿਸੇ ਨੂੰ ਪ੍ਰੋਬਲਮ ਘਰ ਦੀ ਕੋਈ ਜ਼ਿਆਦਾ ਆ ਰਹੀ ਹੈ ਇੱਕ ਅੱਧੇ ਬੰਦੇ ਨੂੰ, ਕੀ ਤੁਸੀਂ ਉਹ ਬੰਦੇ ਨੂੰ ਉਹ ਬੰਦੇ ਨੂੰ ਵੀ ਭਾਈ ਭੇਜੋਗੇ ਜਾਂ ਉਹਦੀ ਐਮਰਜੈਂਸੀ ਦੇਖੀ ਜਾਊਗੀ?
ਨਹੀਂ, ਉਹਦੀ ਐਮਰਜੈਂਸੀ ਨੂੰ ਆਪਾਂ ਇੱਕ ਵਾਰੀ ਦੇਖਾਂਗੇ, ਉਹਨੂੰ ਐਨਾਲਾਈਜ਼ ਕਰਾਂਗੇ ਕਿ ਕਿੰਨੀ ਕੁ ਐਮਰਜੈਂਸੀ ਬੰਦੇ ਦੀ ਹੈਗੀ ਹੈ। ਉਹਦੇ ਬੇਸਿਸ ਦੇ ਉੱਪਰ ਆਪਾਂ ਇੱਕ ਬੰਦਾ ਹੋਰ ਵੀ ਚੈੱਕ ਕਰਾਂਗੇ। ਉਹ ਬੰਦਾ ਕਿਤੇ ਲੈ ਕੇ ਆਇਆ ਕਿ ਸਰ ਮੈਂ ਹਾਲੇ ਨਹੀਂ ਜਾ ਸਕਦਾ, ਮੇਰੀ ਸ਼ਿਫਟ ਤੁਸੀਂ ਬਾਅਦ ਚੋਂ ਪਾ ਦਿਓ, ਉਹਦੀ ਮਜਬੂਰੀ ਨੂੰ ਆਪਾਂ ਬਿਲਕੁਲ ਚੈੱਕ ਕਰਾਂਗੇ ਇੱਕ ਵਾਰੀ। ਜੇ ਕੁਝ ਲੱਗੇਗਾ ਤੇ ਆਪਾਂ ਜ਼ਰੂਰ ਉੱਤੇ ਕਾਰਵਾਈ ਕਰਾਂਗੇ ਕਿ ਹਾਂ ਕਰ ਸਕਦੇ ਹਾਂ ਆਪਾਂ। ਪੂਰਾ ਸੁਜੈਸ਼ਨ ਆਪਾਂ ਲਵਾਂਗੇ ਦੂਜੇ ਤੋਂ। ਮੈਂ ਸਾਰੀ ਟੀਮ ਬੈਠੀ ਹੈ ਕਿ ਹਾਂ ਵੀ ਇਹਦੀ ਵਾਕਈ ਜੈਨੂਅਨ ਮਜਬੂਰੀ ਹੈਗੀ ਹੈ, ਇਹਦੀ ਸ਼ਿਫਟ ਪਾਣੀ ਹੈ, ਬਾਅਦ ਦੇ ਵਿੱਚ ਪਾ ਦਿਓ, ਆਪਣਾ ਘਰ ਦਾ ਉਸ ਟਾਈਮ ਸੈਟਲਮੈਂਟ ਕਰ ਲਏ ਆਪਣੀ, ਉਸ ਤੋਂ ਬਾਅਦ ਵੀ ਪਾ ਸਕਦੇ।
ਹੂੰ ਸਰ, ਕਿਤੇ ਇਹ ਤਾਂ ਨਹੀਂ ਹੈਗਾ ਵੀ ਜਿਹੜੇ ਇਹ ਧਰਨੇ ਮੁਜ਼ਾਹਰੇ ਕਰਦੇ ਸੀਗੇ ਇਸ ਕਰਕੇ ਕਿਤੇ ਵੀ ਤੁਸੀਂ ਇਹਨਾਂ ਨੂੰ ਸ਼ਾਇਦ ਕਿ ਇਹਨਾਂ ਨੂੰ ਟਾਰਗੇਟ ਕਰ ਰਹੇ ਹੋ?
ਬਿਲਕੁਲ ਇੱਦਾਂ ਨਹੀਂ ਹੈਗਾ। ਜੇ ਇੱਦਾਂ ਦੀ ਗੱਲ ਹੁੰਦੀ ਹੈ ਤੇ ਆਪਾਂ ਹੁਣੇ ਬੰਦਿਆਂ ਦੇ ਪੱਕੇ ਕੀਤੇ ਹੈ, ਤਿੰਨ ਬੰਦੇ ਵੀ ਕੀਤੇ, ਛੇ ਵੀ ਕੀਤੇ ਹੈ। ਸਾਡਾ ਕੰਮ ਹੈ ਕੰਮ ਚਲਾਉਣਾ। ਅੱਜ ਬੰਦੇ ਰਿਕੁਆਇਰਮੈਂਟ ਉੱਥੇ ਹੈਗੀ ਹੈ, ਇਸ ਕਰਕੇ ਬੰਦੇ ਭੇਜ ਰਹੇ ਹੈਗੇ, ਹੋਰ ਇਹ 'ਚ ਕੁਝ ਗੱਲਬਾਤ ਹੈ ਨਹੀਂ ਹੈਗੀ।
ਜੇ ਮੰਨ ਲਓ ਵੀ ਇਹ ਬੰਦੇ ਨਹੀਂ ਜਾਂਦੇ, ਫਿਰ ਕੋਈ ਤੁਹਾਡੇ ਵੱਲੋਂ ਕੀ ਮਤਲਬ ਕਾਰਵਾਈ ਹੋਊਗੀ ਉਹ ਬੰਦਿਆਂ ਤੇ ਜਾਂ ਕਿਸ ਤਰ੍ਹਾਂ ਦੀ ਗੱਲ ਹੋਊਗੀ?
ਦੇਖੋ, ਮੈਨੇਜਮੈਂਟ ਨਾਲ ਡਿਸਕਸ ਕਰਾਂਗੇ ਕਿ ਇਹ ਬੰਦੇ ਨਹੀਂ ਜਾ ਰਹੇ ਹੈਗੇ, ਤੁਸੀਂ ਆਪਣਾ ਕੀ ਗੱਲਬਾਤ ਕਰਨੀ ਹੈਗੀ ਹੈ। ਜਦੋਂ ਲੈਟਰ ਸਾਈਨ ਕੀਤੇ ਸੀਗੀ, ਮੈਨੇਜਮੈਂਟ ਵੀ ਲਾਗੇ ਸੀਗੀ, ਸਮਝੌਤਾ ਹੋਇਆ ਸੀਗਾ, ਮੈਨੇਜਮੈਂਟ ਵੀ ਨਾਲ ਸੀਗੀ, ਸਭ ਚੀਜ਼ਾਂ ਸਾਈਨ ਹੋਈ ਹੈ। ਹੁਣ ਆਪਾਂ ਸਭ ਚੀਜ਼ਾਂ ਮਨਾਉਣ ਤੋਂ ਬਾਅਦ ਆਪਾਂ ਕਹੀਏ ਕਿ ਅਸੀਂ ਇੱਥੇ ਹੀ ਕੰਮ ਕਰਨਾ ਹੈ, ਮੈਨੂੰ ਲੱਗਦਾ ਹੈ ਕਿ ਉਹ ਮਾਲਕ ਵਾਸਤੇ ਬਹੁਤ ਇਨਜਸਟਿਸ ਗੱਲ ਹੈਗੀ ਹੈ।
ਜਿੰਨੀਆਂ ਮਤਲਬ ਮੰਗਾਂ ਸੀਗੀਆਂ ਤੁਸੀਂ ਸਾਰੀਆਂ ਮੰਨੀਆਂ ਇਹਨਾਂ ਦੀਆਂ ਫਿਰ?
ਏ ਟੂ ਜ਼ੈਡ ਮੰਗਾਂ ਮੰਨ ਲਈ ਇਹਨਾਂ ਦੀ, ਉਹਦੇ ਵਿੱਚ ਕੋਈ ਇਹੋ ਜਿਹੀ ਮੰਗ ਨਹੀਂ ਹੈਗੀ ਜਿਹੜੀ ਆਪਾਂ ਪੂਰੀ ਨਹੀਂ ਕੀਤੀ। ਜਿਹੜੀ ਕਾਨੂੰਨ 'ਚ ਸੀਗੀ ਸਭ ਕਰਤੀਆਂ, ਜਿਹੜੀ ਇਹਨਾਂ ਨੇ ਦੁਬਾਰਾ ਵੀ ਕੀਤੀਆਂ ਕਿ ਡਿਮਾਂਡ ਸੀਗੀਆਂ ਇਹਨਾਂ ਦੀ, ਉਹ ਵੀ ਆਪਾਂ ਪੂਰੀ ਕਰਤੀਆਂ ਕਿ ਚਲੋ ਠੀਕ ਹੈ, ਕੰਮ ਕਰਨਾ ਤਰੀਕੇ ਨਾਲ, ਮੁੰਡੇ ਕੰਮ ਕਰ ਰਹੇ ਹੈ। ਲੇਕਿਨ ਹੁਣ ਇਹ ਇੱਕ ਬੇਸਿਕ ਰਿਕੁਆਇਰਮੈਂਟ ਹੈ, ਜਦੋਂ ਕੋਈ ਨਵਾਂ ਪਲਾਂਟ ਚੱਲਦਾ ਹੈ ਤੇ ਅਸੀਂ ਪੁਰਾਣੇ ਬੰਦੇ ਆਪਣੇ ਭੇਜਦੇ ਹਾਂ ਕਿ ਤਾਂ ਕਿ ਬੰਦੇ ਨੂੰ ਟ੍ਰੇਨਿੰਗ ਕਰਕੇ ਆਉਣ। ਸਾਰੀ ਉਮਰ ਅਸੀਂ ਨਹੀਂ ਭੇਜ ਰਹੇ ਆਪਾਂ। ਅਸੀਂ ਅਗਰ ਕੋਈ ਲੈਟਰ ਸਾਈਨ ਕੀਤਾ ਤਾਂ ਉੱਥੇ ਲਿਖਿਆ ਹੋਇਆ ਕਿ ਆਪਾਂ ਦਸ ਮਹੀਨੇ ਅਸੀਂ ਇਹਨਾਂ ਨੂੰ ਭੇਜਾਂਗੇ, ਦਸ ਮਹੀਨੇ ਦਾ ਆਪਾਂ ਪਾਇਆ ਉਹਦੇ ਵਿੱਚ।
ਠੀਕ ਹੈ ਜੀ।
ਠੀਕ ਹੈ ਨਾ? ਇਹ ਇਹਦੇ ਵਿੱਚ ਕੀਤਾ ਨਹੀਂ ਹੈ ਕਿ ਤੁਸੀਂ ਸਾਰੀ ਉਮਰ ਉੱਥੇ ਜਾਓਗੇ, ਉੱਥੇ ਰਹੋਗੇ, ਇੱਦਾਂ ਦੀ ਗੱਲ ਨਹੀਂ। ਜੇ ਹੁੰਦਾ ਕਿ ਸਾਰੀ ਉਮਰ ਉੱਥੇ ਜਾਣਗੇ ਤੇ ਫਿਰ ਤੁਹਾਨੂੰ ਲੱਗਦਾ ਕਿ ਹਾਂ ਵੀ ਕਿ ਬੰਦਾ ਕਿੱਦਾਂ ਛੱਡ ਕੇ ਜਾਏਗਾ ਜ਼ਮੀਨ ਆਪਣੀ। ਇਹ ਤਾਂ ਨੌਂ ਮਹੀਨੇ ਟਾਈਮ ਹੈ।
ਜਿਹੜਾ ਸਰ ਜਿਹੜਾ ਸਮਝੌਤਾ ਹੈ ਸਰ, ਉਹ ਵੀ ਦਿਖਾ ਦਿਓ ਮਾੜਾ ਜਿਹਾ, ਸਮਝੌਤਾ ਵੀ ਹੋਏਗਾ ਪਹਿਲਾਂ, ਕਿਹੜਾ ਸਮਝੌਤਾ ਹੋਇਆ?
ਇਹ ਸਮਝੌਤਾ ਹੋਇਆ ਸੀਗਾ ਪੰਦਰਾਂ ਛੇ ਨੂੰ। ਇਹਦੇ ਵਿੱਚ ਛੇ ਸੱਤ ਪੁਆਇੰਟ ਹੈਗੇ ਜਿਹੜੇ ਆਪਾਂ ਉੱਥੇ ਐਗਰੀ ਕੀਤੇ ਸੀਗੇ। ਇਹਦੇ ਵਿੱਚ ਸਭ ਦੇ ਸਾਈਨ ਹੈਗੇ ਆ, A to Z ਸਭ ਦੇ ਸਾਈਨ ਹੈਗੇ ਆ।
ਠੀਕ ਹੈ ਜੀ। ਹੂੰ ਜਿਹਦੇ ਵਿੱਚ ਇਹ ਮੰਨੇ ਨੇ ਵੀ ਅਸੀਂ ਜਾਵਾਂਗੇ ਜਿੱਥੇ ਕਿਤੇ ਤੁਸੀਂ ਭੇਜੋਗੇ।
ਪਹਿਲੀ ਲੈਟਰ ਦਾ ਪਹਿਲਾ ਕਾਲਮ ਇਹੀ ਹੈ ਕਿ ਜਿਹਦੇ ਵਿੱਚ ਲਿਖਿਆ ਹੈ ਕਿ ਇਹਨਾਂ ਦਾ ਕਾ- ਜਿਹੜਾ ਅਪਾਇੰਟਮੈਂਟ ਲੈਟਰ ਹੈਗਾ ਵਾ, ਉਹਦੇ ਵਿੱਚ ਕਾਲਮ ਨੰਬਰ ਛੇ ਸੱਤ ਇਹੋ ਜਿਹਾ ਹੈਗਾ ਜਿਹਦੇ ਵਿੱਚ ਇਹਨਾਂ ਨੇ ਸਾਈਨ ਕੀਤਾ ਹੈ ਕਿ ਇਸ ਨੂੰ ਮੰਨਦੇ ਹੈਗੇ ਸਾਡੀ ਟ੍ਰਾਂਸਫਰ ਕੀਤੀ ਜਾ ਸਕਦੀ ਹੈ। ਉਹ 'ਚ ਟਾਈਮ ਵੀ ਲਿਖਿਆ ਬਕਾਇਦਾ ਤੇ ਸਹੂਲਤਾਂ ਵੀ ਲਿਖੀਆਂ ਬਕਾਇਦਾ।
ਠੀਕ ਹੈ। ਇੱਕ ਸਰ ਤੁਹਾਡੇ